ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਜੁੜ ਚੁੱਕੇ ਹੋ ਚੈਨਲ Weather Updates Today ਦੇ ਨਾਲ। ਮੌਸਮ ਦੀ ਜਾਣਕਾਰੀ ਅਠਾਈ, ਉਨੱਤੀ, ਤੀਹ, ਇਕੱਤੀ ਅਕਤੂਬਰ, ਯਾਨੀ ਕਿ ਅਕਤੂਬਰ ਦੇ ਜਿਹੜੇ ਆਖਰੀ ਚਾਰ ਦਿਨ ਬਚੇ ਨੇ, ਇਹਨਾਂ ਦਾ ਮੌਸਮ ਕਿਵੇਂ ਦਾ ਹੈ ਤੇ ਨਾਲ ਦੀ ਨਾਲ ਸਰਦ ਰੁੱਤ ਦੀ ਅਪਡੇਟ ਕਿ ਕੀ ਹਾਲਾਤ ਨੇ, ਕੀ ਮਾਹੌਲ ਬਣ ਰਿਹਾ ਠੰਡ ਦਾ, ਕਿਉਂਕਿ ਹੁਣ ਲਗਾਤਾਰ ਜਿਹੜੇ ਮੈਂ ਲਾਈਵ ਵੀ ਕਰ ਰਿਹਾ, ਉਹਦੇ ਵਿੱਚ ਵੀ ਸਾਰੇ ਜਣੇ ਠੰਡ ਦੀ ਹੀ ਅਪਡੇਟ ਮੰਗ ਰਹੇ ਨੇ। ਵੈਸੇ ਤਾਂ ਠੰਡ ਦੀ ਰੁੱਤ ਦੀ ਸ਼ੁਰੂਆਤ ਹੋ ਚੁੱਕੀ ਹੈ, ਤੁਹਾਨੂੰ ਪਤਾ ਹੀ ਹੈ, ਸਵੇਰੇ ਅਤੇ ਸ਼ਾਮ ਹੁਣ ਮੌਸਮ ਠੰਡਾ ਹੋ ਚੁੱਕਿਆ ਹੈ। ਘੱਟੋ ਘੱਟ ਤਾਪਮਾਨ ਪੰਜਾਬ ਦੇ ਬਹੁਤ ਸਾਰੇ ਇਲਾਕਿਆਂ ਵਿੱਚ ਚੌਦਾਂ ਡਿਗਰੀ ਦੇਖਿਆ ਗਿਆ, ਜਿਵੇਂ ਕਿ ਆਪਾਂ ਪਠਾਨਕੋਟ ਦੇ ਕੁਛ ਕੁ ਇਲਾਕਿਆਂ ਦੀ ਗੱਲ ਕਰ ਲਈਏ, ਹੁਸ਼ਿਆਰਪੁਰ ਦੇ ਜੋ ਹਿਮਾਚਲ ਨਾਲ ਲੱਗਦੇ ਨੇ ਇਲਾਕੇ, ਜਾਂ ਫਿਰ ਅਨੰਦਪੁਰ ਸਾਹਿਬ, ਕੀਰਤਪੁਰ ਸਾਹਿਬ, ਨੰਗਲ, ਇਹਨਾਂ ਇਲਾਕਿਆਂ ਵਿੱਚ ਮੌਸਮ ਕਾਫੀ ਜ਼ਿਆਦਾ ਠੰਡਾ ਹੋ ਚੁੱਕਿਆ ਤੜਕੇ ਸਵੇਰੇ ਦੀ ਗੱਲ ਕਰੀ ਜਾਵੇ। ਅਤੇ ਨਾਲ ਦੀ ਨਾਲ ਇੱਕ ਸਿਸਟਮ ਜਿਹੜਾ ਹਲਕਾ ਦਰਮਿਆਨਾ ਬੱਦਲਵਾਈ ਦਾ ਬਣਿਆ ਹੋਇਆ ਜੀ, ਉਹ ਵੀ ਕਿਤੇ ਨਾ ਕਿਤੇ ਪੰਜਾਬ ਨੂੰ ਪ੍ਰਭਾਵਿਤ ਕਰ ਰਿਹਾ। ਇਸ ਦੇ ਨਾਲ ਵੀ ਚੱਕਰਵਾਤੀ ਹਵਾਵਾਂ ਚੱਲ ਰਹੀਆਂ ਨੇ, ਠੰਡੀਆਂ ਹਵਾਵਾਂ ਹਿਮਾਚਲ ਵੱਲੋਂ ਪੰਜਾਬ ਵਿਖੇ ਆ ਰਹੀਆਂ ਨੇ। ਦੁਪਹਿਰ ਦੇ ਸਮੇਂ ਬੇਸ਼ੱਕ ਚੰਗੀ ਧੁੱਪ ਲੱਗ ਰਹੀ ਹੈ, ਧੁੱਪ ਲੱਗਣ ਦੇ ਨਾਲ ਹਵਾ ਜਿਹੜੀ ਹੈ ਉਹ ਵੀ ਥੋੜ੍ਹੀ ਜਿਹੀ ਗਰਮੈਸ਼ ਵਾਲੀ ਹੈ, ਪਰ ਠੀਕ ਠਾਕ ਮਾਹੌਲ ਬਣਿਆ ਹੋਇਆ। ਐਵਰੇਜ ਨਾਲੋਂ ਥੋੜ੍ਹਾ ਜਿਹਾ ਤਾਪਮਾਨ ਉੱਪਰ ਚੱਲ ਰਿਹਾ ਦੁਪਹਿਰ ਦਾ, ਤੀਹ ਇਕੱਤੀ ਡਿਗਰੀ ਤਾਪਮਾਨ ਬਣਿਆ ਹੋਇਆ, ਜੋ ਕਿ ਆਉਂਦੇ ਤਿੰਨ ਚਾਰ ਦਿਨ ਯਾਨੀ ਕਿ ਇਕੱਤੀ ਅਕਤੂਬਰ ਤੱਕ ਇਸੇ ਤਰੀਕੇ ਦਾ ਮਾਹੌਲ ਬਣਦਾ ਹੋਇਆ ਦਿਖਾਈ ਦੇ ਰਿਹਾ। ਪਰ ਰਾਤ ਦੇ ਤਾਪਮਾਨ ਹੁਣ ਹੌਲੀ ਹੌਲੀ ਘਟਣੇ ਸ਼ੁਰੂ ਹੋ ਚੁੱਕੇ ਨੇ। ਠੰਡ ਦਾ ਮਾਹੌਲ ਰਾਤ ਅਤੇ ਸਵੇਰੇ ਹੁਣ ਬਣਨਾ ਸ਼ੁਰੂ ਹੋ ਚੁੱਕਿਆ। ਸ਼ਾਮ ਨੂੰ ਕਹਿ ਲਈਏ, ਸਵੇਰੇ ਕਹਿ ਲਈਏ, ਮੋਟਰਸਾਈਕਲ ਦੇ ਉੱਪਰ ਜਿਹੜੇ ਟਰੈਵਲ ਕਰ ਰਹੇ ਨੇ ਉਹਨਾਂ ਨੂੰ ਹੁਣ ਗਰਮ ਕੱਪੜੇ ਪਾਉਣੇ ਲਾਜ਼ਮੀ ਹੋ ਚੁੱਕੇ ਨੇ। ਬਿਨਾਂ ਗਰਮ ਕੱਪੜੇ ਤੋਂ ਬਾਹਰ ਨਿਕਲਣਾ ਮੁਸ਼ਕਿਲ ਹੈ। ਤੁਸੀਂ ਵੀ ਕਮੈਂਟ ਕਰ ਸਕਦੇ ਹੋ ਤੁਹਾਡੇ ਇਲਾਕੇ ਵਿੱਚ ਮੌਸਮ ਦੇ ਕੀ ਹਾਲਾਤ ਨੇ, ਕਿਹੜੇ ਏਰੀਏ ਤੋਂ ਬਿਲੋਂਗ ਕਰਦੇ ਹੋ। ਚੈਨਲ 'ਤੇ ਨਵੇਂ ਹੋ, ਸਬਸਕ੍ਰਾਈਬ ਕਰਕੇ ਜਾਇਓ। ਜਾਣਕਾਰੀ ਚੰਗੀ ਲੱਗਦੀ ਹੈ, ਵੀਡੀਓ ਲਾਈਕ ਕਰ ਦਿਓ। ਗੱਲ ਕੀਤੀ ਜਾਵੇ ਤਾਂ ਸਿਸਟਮ ਜਿਹੜਾ ਇਹ ਬਣਿਆ ਹੋਇਆ ਸੀ ਬੱਦਲਬਾਈ ਦਾ, ਇਸ ਦਾ ਅਸਰ ਹੇਠਲੇ ਪਾਸੇ ਦੇਖਿਆ ਜਾਵੇ ਤਾਂ ਫਾਜ਼ਿਲਕਾ ਹੋ ਗਿਆ, ਥੋੜ੍ਹਾ ਜਿਹਾ ਬਠਿੰਡਾ, ਮਾਨਸਾ, ਮੁਕਤਸਰ, ਸੰਗਰੂਰ ਅਤੇ ਪਟਿਆਲੇ ਦੇ ਨੇੜੇ ਤੇੜੇ ਦੇ ਇਲਾਕੇ ਵਿੱਚ ਬੱਦਲਬਾਈ ਥੋੜ੍ਹੀ ਜਿਹੀ ਦੇਖੀ ਜਾ ਰਹੀ ਹੈ, ਪਰ ਇਸ ਬੱਦਲਬਾਈ ਦਾ ਮੀਂਹ ਦੇ ਪੱਖ ਤੋਂ ਕੋਈ ਅਸਰ ਨਹੀਂ ਹੈ। ਥੋੜ੍ਹੀ ਜਿਹੀ ਇਸ ਬੱਦਲਬਾਈ ਦੇ ਨਾਲ ਠੰਡ ਦਾ ਮਾਹੌਲ ਅਤੇ ਗਰਮੈਸ਼ ਦਾ ਮਾਹੌਲ ਬਣਦਾ ਹੋਇਆ ਦਿਖਾਈ ਦੇਵੇਗਾ। ਗਰਮੈਸ਼ ਥੋੜ੍ਹੀ ਜਿਹੀ ਦਿਨ ਦੇ ਵੇਲੇ ਅਤੇ ਠੰਡ ਥੋੜ੍ਹੀ ਜਿਹੀ ਰਾਤ ਨੂੰ ਬਣਦੀ ਹੋਈ ਦਿਖਾਈ ਦੇ ਸਕਦੀ ਹੈ, ਪਰ ਇਹ ਲਗਭਗ ਅੱਜ ਦੁਪਹਿਰ ਤੱਕ ਮੌਸਮ ਸਾਫ਼ ਹੋ ਜਾਵੇਗਾ, ਕਿਉਂਕਿ ਇਹ ਜਿਹੜੀ ਅਪਡੇਟ ਹੈ ਇਹਦੇ ਮੁਤਾਬਕ ਜੋ ਸਾਨੂੰ ਜਾਣਕਾਰੀ ਪ੍ਰਾਪਤ ਹੋਈ ਹੈ ਤਾਂ ਇਹ ਅਠਾਈ ਤਰੀਕ ਜਿਹੜਾ ਸਿਸਟਮ ਹੈ ਇਹ ਕਿਤੇ ਨਾ ਕਿਤੇ ਕਮਜ਼ੋਰ ਪੈ ਰਿਹਾ ਅਤੇ ਦੂਜੇ ਪਾਸੇ ਜਿਹੜਾ ਮੁੰਥਾ ਸਿਸਟਮ ਹੈ ਸਾਊਥ ਇੰਡੀਆ ਵਾਲਾ, ਉਹ ਕਿਤੇ ਨਾ ਕਿਤੇ ਵਧੀਆ ਤਰੀਕੇ ਨਾਲ, ਜੋ ਉਮੀਦ ਸੀ ਉਸ ਖਤਰਨਾਕ ਤਰੀਕੇ ਨਾਲ ਤਾਮਿਲਨਾਡੂ ਅਤੇ ਆਂਧਰਾ ਪ੍ਰਦੇਸ਼ ਵਿੱਚ ਐਂਟਰ ਕਰ ਚੁੱਕਿਆ ਹੈ। ਪਝੱਤਰ ਤੋਂ ਲੈ ਕੇ ਸੌ ਕਿਲੋਮੀਟਰ ਪ੍ਰਤੀ ਘੰਟੇ ਦੀ ਹਵਾਵਾਂ ਚੱਲ ਰਹੀਆਂ ਨੇ, ਜਿਹਦੇ ਸਿੱਟੇ ਵਜੋਂ ਉਸ ਇਲਾਕੇ ਵਿੱਚ ਹਾਲਾਤ ਜਿਹੜੇ ਨੇ ਉਹ ਕਾਫੀ ਹੱਦ ਤੱਕ ਗਰਮੀ ਵਾਲੇ ਬਣੇ ਹੋਏ ਦਿਖਾਈ ਦੇ ਰਹੇ ਨੇ। ਅਗਰ ਹੁਣ ਆਪਾਂ ਅਪਡੇਟ ਕਰੀਏ ਸਿਸਟਮ ਦੀ ਤਾਂ ਹੁਣ ਜਿਹੜਾ ਸਿਸਟਮ ਹੈ ਇਹ ਹੁਣ ਪੰਜਾਬ ਦੇ ਵੱਲ ਤਾਂ ਕੋਈ ਕੂਚ ਨਹੀਂ ਕਰੂੰਗਾ, ਪਰ ਇਹਨੇ ਇਸ ਤਰੀਕੇ ਨਾਲ ਹੁੰਦਾ ਹੋਇਆ ਛੱਤੀਸਗੜ੍ਹ ਤੋਂ, ਪੱਛਮੀ ਬੰਗਾਲ ਤੋਂ ਹੁੰਦਾ ਹੋਇਆ ਅਸਾਮ ਵੱਲ ਨਿਕਲ ਜਾਣਾ ਜੀ। ਠੰਡ ਦੇ ਹਾਲਾਤ ਇਸ ਸਿਸਟਮ ਨਾਲ ਜਿਹੜੇ ਬਣਨਗੇ ਉਹ ਪੰਜਾਬ ਦੇ ਵਿੱਚ ਦੋ, ਤਿੰਨ, ਚਾਰ ਨਵੰਬਰ ਤੱਕ ਦੇਖਣ ਨੂੰ ਮਿਲ ਸਕਦੇ ਨੇ। ਹੁਣ ਗੱਲ ਕਰਦੇ ਹਾਂ ਠੰਡ ਦੀ ਅਪਡੇਟ ਦੀ।
ਕਈ ਜਿਹੜੇ ਕਹਿ ਰਹੇ ਨੇ ਕਿ ਠੰਡ ਕਦੋਂ ਪਵੇਗੀ, ਕਿੰਨੀ ਪਵੇਗੀ ਅਤੇ ਕੀ ਹਾਲਾਤ ਹੋਣਗੇ। ਅਗਰ ਗੱਲ ਕੀਤੀ ਜਾਵੇ ਰੁੱਤ ਦੀ, ਇੱਕ ਹੁੰਦੀ ਹੈ ਠੰਡ ਪੈਣੀ, ਇੱਕ ਹੁੰਦੀ ਹੈ ਸਰਦ ਰੁੱਤ। ਸਰਦ ਰੁੱਤ ਜਿਹੜੀ ਉਹ ਸ਼ੁਰੂ ਹੋ ਚੁੱਕੀ ਹੈ, ਕਿਉਂਕਿ ਬਰਸਾਤਾਂ ਖਤਮ ਹੋ ਚੁੱਕੀਆਂ ਨੇ। ਪੱਤਝੜ ਤੁਸੀਂ ਦੇਖਣਾ ਦੇਖੋਗੇ ਤਾਂ ਬਹੁਤ ਸਾਰੇ ਇਲਾਕੇ ਵਿੱਚ ਬਹੁਤ ਸਾਰੇ ਦਰੱਖਤਾਂ ਦੇ ਉੱਪਰੋਂ ਪੱਤੇ ਜਿਹੜੇ ਆ ਉਹ ਸੁੱਕ ਕੇ ਗਿਰਨੇ ਸ਼ੁਰੂ ਹੋ ਚੁੱਕੇ ਨੇ। ਪੱਤਝੜ ਰੁੱਤ ਜਿਹੜੀ ਆਪਣੀ ਇਸ ਸਮੇਂ ਸ਼ੁਰੂ ਹੋ ਚੁੱਕੀ ਹੈ ਜੀ, ਠੀਕ ਹੈ। ਅਤੇ ਉਹਦੇ ਬਾਅਦ ਜਿਹੜੀ ਹੈ ਸਰਦ ਰੁੱਤ ਸ਼ੁਰੂ ਹੋ ਚੁੱਕੀ ਹੈ। ਕਈ ਜਣੇ ਹਾਲੇ ਵੀ ਉਹ ਮੰਨਦੇ ਨੇ ਜਦੋਂ ਵੀ ਅੱਗ ਸੇਕਣ ਦਾ ਸਮਾਂ ਆ ਗਿਆ ਜਾਂ ਫਿਰ ਆਪਾਂ ਗਰਮ ਕੱਪੜੇ ਪਾਉਣੇ ਸ਼ੁਰੂ ਕਰਤੇ, ਦਿਨ ਵੇਲੇ ਵੀ ਧੁੰਦ ਪੈਣੀ ਸ਼ੁਰੂ ਹੋ ਗਈ, ਉਹਨੂੰ ਸਿਰਫ ਸਰਦ ਰੁੱਤ ਮੰਨਦੇ ਨੇ। ਅਜਿਹਾ ਨਹੀਂ ਹੁੰਦਾ। ਜਿਹੜੀ ਰੁੱਤ ਹੁੰਦੀ ਹੈ ਉਹ ਲੰਬੇ ਸਮੇਂ ਦੀ ਹੁੰਦੀ ਹੈ, ਤਿੰਨ ਚਾਰ ਮਹੀਨੇ ਦੀ। ਨਵੰਬਰ ਤੋਂ ਸ਼ੁਰੂ ਹੋ ਚੁੱਕੀ ਹੈ, ਅਕਤੂਬਰ ਦੇ ਪੰਦਰਾਂ ਤਰੀਕ ਤੋਂ ਠੰਡ ਦਾ ਅਹਿਸਾਸ ਹੋਣਾ ਸ਼ੁਰੂ ਹੋ ਜਾਂਦਾ ਅਤੇ ਇਹ ਮਾਰਚ ਤੱਕ ਚੱਲਦੀ ਹੈ, ਠੀਕ ਹੈ ਜੀ। ਉਸ ਤੋਂ ਬਾਅਦ ਬਸੰਤ ਰੁੱਤ ਵੀ ਆ ਜਾਂਦੀ ਹੈ ਫਰਵਰੀ ਵਿੱਚ, ਠੀਕ ਹੈ, ਅਤੇ ਉਹ ਵਿੱਚ ਥੋੜ੍ਹਾ ਟਾਈਮ ਚੱਲਦੀ ਹੈ, ਫਿਰ ਗਰਮੀ ਆ ਜਾਂਦੀ ਹੈ, ਫਿਰ ਬਰਸਾਤ ਆਉਂਦੀ ਹੈ, ਫਿਰ ਪੱਤਝੜ ਸਰਦੀ, ਇਸੇ ਤਰੀਕੇ ਦਾ ਸਰਕਲ ਚੱਲਦਾ ਰਹਿੰਦਾ। ਅਤੇ ਜਿਹੜੀ ਲ ਇਹ ਰੁੱਤ ਹੁੰਦੀ ਹੈ ਹਮੇਸ਼ਾ ਲੰਬੇ ਸਮੇਂ ਦੀ ਹੁੰਦੀ ਹੈ। ਇਹ ਹੌਲੀ ਹੌਲੀ ਜਿਹੜੇ ਸਿੰਪਟਮ ਨੇ ਠੰਡ ਦੇ ਸ਼ੁਰੂ ਹੋ ਚੁੱਕੇ ਨੇ। ਅਜਿਹਾ ਨਹੀਂ ਹੈ ਕਿ ਸਰਦੀ ਨਹੀਂ ਸ਼ੁਰੂ ਹੋਈ। ਤੁਸੀਂ ਸਵੇਰੇ ਦੇਖੋਗੇ, ਸ਼ਾਮ ਨੂੰ ਦੇਖੋਗੇ, ਹੁਣ ਠੰਡ ਵਧਣੀ ਸ਼ੁਰੂ ਹੋ ਚੁੱਕੀ ਹੈ। ਤੁਸੀਂ ਹੁਣ ਬਹੁਤ ਸਾਰੇ ਇਲਾਕੇ ਵਿੱਚ ਦੇਖਿਆ ਹੋਗਾ ਪੱਖੇ ਬੰਦ ਹੋ ਚੁੱਕੇ ਨੇ। ਥੋੜ੍ਹਾ ਜਿਹਾ ਹੁਣ ਨਹਾਉਣ ਵੇਲੇ ਵੀ ਲੋਕ ਗਰਮ ਪਾਣੀ ਯੂਜ਼ ਕਰ ਰਹੇ ਨੇ ਥੋੜ੍ਹਾ ਥੋੜ੍ਹਾ। ਇਹਦਾ ਮਤਲਬ ਹੈ ਕਿ ਠੰਡ ਸ਼ੁਰੂ ਹੋ ਚੁੱਕੀ ਹੈ, ਪਰ ਦਿਨ ਦੇ ਸਮੇਂ ਹਜੇ ਗਰਮੀ ਹੈ, ਕਿਉਂਕਿ ਅਜੇ ਵੀ ਐਵਰੇਜ ਤਾਪਮਾਨ ਦਿਨ ਦਾ ਬਹੁਤ ਸਾਰੇ ਇਲਾਕਿਆਂ ਦੇ ਵਿੱਚ ਐਵਰੇਜ ਪੰਜਾਬ ਦੀ ਕੱਢੀ ਜਾਵੇ ਤਾਂ ਇਕੱਤੀ ਪੁਆਇੰਟ ਚਾਰ, ਇਕੱਤੀ ਪੁਆਇੰਟ ਪੰਜ ਡਿਗਰੀ ਤਾਪਮਾਨ ਚੱਲ ਰਿਹਾ, ਜੋ ਕਿ ਨੋਰਮਲ ਨਾਲੋਂ ਡੇਢ ਦੋ ਡਿਗਰੀ ਉੱਪਰ ਹੈ, ਠੀਕ ਹੈ। ਅਤੇ ਇਹ ਘਟੇਗਾ ਕਦੋਂ? ਇਹ ਘਟੇਗਾ ਜੀ ਪੰਦਰਾਂ ਨਵੰਬਰ ਤੱਕ, ਕਿਉਂਕਿ ਹਲੇ ਜਿਹੜਾ ਸਿਸਟਮ ਦਿਨ ਦਾ ਏ ਉਹ ਗਰੀਨ ਹਾਊਸਸ ਜਿਹੜੀਆਂ ਹਵਾਵਾਂ ਚੱਲ ਰਹੀਆਂ ਨੇ, ਕਿਉਂਕਿ ਪੋਲਿਊਸ਼ਨ ਕਾਫੀ ਜ਼ਿਆਦਾ ਵਧ ਜਾਂਦਾ ਇਹਨਾਂ ਦਿਨਾਂ ਦੇ ਵਿੱਚ। ਦੀਵਾਲੀ ਹੋ ਗਈ ਜਾਂ ਇਸ ਸਮੇਂ ਜਿਹੜੀ ਰਹਿੰਦ ਖੂੰਹਦ ਹੈ ਉਹ ਜਲਾਈ ਜਾਂਦੀ ਹੈ। ਖਾਸ ਤੌਰ 'ਤੇ ਇੰਡੀਆ ਦੇ ਵਿੱਚ ਜਿਹੜੀ ਸਫਾਈ ਹੁੰਦੀ ਹੈ ਘਰਾਂ ਦੀ ਜਾਂ ਆਲੇ ਦੁਆਲੇ ਦੀ, ਉਹ ਦੀਵਾਲੀ ਦੇ ਨੇੜੇ ਤੇੜੇ ਜ਼ਿਆਦਾ ਕੀਤੀ ਜਾਂਦੀ ਹੈ ਅਤੇ ਉਸ ਨੂੰ ਫਿਰ ਬਾਅਦ ਵਿੱਚ ਅੱਗ ਲਾ ਕੇ ਫੂਕਿਆ ਜਾਂਦਾ, ਠੀਕ ਹੈ। ਮਤਲਬ ਸਫਾਈ ਆਪਾਂ ਕੋਈ ਕੂੜਾ ਕਰਕਟ ਕਰ ਲਈਏ ਜਾਂ ਕਿਸੇ ਤਰੀਕੇ ਦੀ ਵੀ ਆਈਟਮ ਕਰ ਲਈਏ, ਜ਼ਿਆਦਾਤਰ ਤੁਸੀਂ ਦੇਖੋਗੇ ਅੱਗ ਲਾ ਕੇ ਫੂਕਿਆ ਜਾਂਦਾ, ਜਿਸ ਦੇ ਕਾਰਨ ਇਹਨਾਂ ਦਿਨਾਂ ਦੇ ਵਿੱਚ ਜਿਹੜੀ ਹੈ ਉਹ ਗਰੀਨ ਹਾਊਸਸ ਗੈਸਸ ਜਾਂ ਫਿਰ ਆਪਾਂ ਕਹਿ ਲਈਏ ਗੰਧਲੀਆਂ ਗੈਸਾਂ ਵੱਧ ਜਾਂਦੀਆਂ ਨੇ, ਜਿਹਦੇ ਕਰਕੇ ਗਰਮੀ ਦਾ ਪ੍ਰਭਾਵ ਵੱਧ ਜਾਂਦਾ। ਅਤੇ ਦੂਜਾ ਜਿਹੜੀ ਇਸ ਸਮੇਂ ਹਵਾ ਜਿਹੜੀ ਹੈ ਉਹ ਸਥਿਰ ਹੋ ਜਾਂਦੀ ਹੈ, ਕੋਈ ਤੇਜ਼ ਹਵਾ ਨਹੀਂ ਚੱਲਦੀ ਗਰਮੀਆਂ ਵਾਂਗੂ। ਅਗਰ ਦੇਖੋਗੇ ਤੁਸੀਂ ਗਰਮੀ 'ਚ ਤੇਜ਼ ਹਵਾ ਚੱਲ ਜਾਂਦੀ ਹੈ ਤਾਂ ਹਵਾ ਅੱਗੇ ਪਿੱਛੇ ਹੋ ਜਾਂਦੀ ਹੈ, ਮੌਸਮ ਸਾਫ਼ ਹੋ ਜਾਂਦਾ। ਬਰਸਾਤਾਂ ਵਿੱਚ ਵੀ ਤੁਸੀਂ ਦੇਖੋਗੇ ਮੀਂਹ ਦੇ ਨਾਲ ਮੌਸਮ ਸਾਫ਼ ਹੋ ਜਾਂਦਾ ਜਾਂ ਤੇਜ਼ ਹਨੇਰੀ ਚੱਲ ਜਾਂਦੀਆਂ ਨੇ, ਪਰ ਇਹਨਾਂ ਦਿਨਾਂ ਵਿੱਚ ਮੌਸਮ ਜਿਹੜਾ ਹਵਾ ਜਿਹੜੀ ਉਹ ਜ਼ਿਆਦਾਤਰ ਸਥਿਰ ਰਹਿੰਦੀ ਹੈ। ਪੱਛਮੀ ਹਵਾ ਬੇਸ਼ੱਕ ਚੱਲਦੀ ਹੈ, ਪਰ ਜਿਹੜਾ ਮੌਸਮ ਹੈ ਉਹ ਕਿਤੇ ਨਾ ਕਿਤੇ ਪੱਛਮੀ ਹਵਾ ਕਦੀ ਪੂਰਬੀ ਹਵਾ ਇਸ ਤਰੀਕੇ ਨਾਲ ਚੱਲਣ ਨਾਲ ਉੱਤਰ ਭਾਰਤ ਦੇ ਵਿੱਚ ਖਾਸ ਤੌਰ 'ਤੇ ਗ ਗੰਧਲਾ ਜਿਹਾ ਮਾਹੌਲ ਬਣ ਜਾਂਦਾ ਅਤੇ ਉਹ ਗੰਧਲਾ ਜਿਹਾ ਮਾਹੌਲ ਹੀ ਕਿਤੇ ਨਾ ਕਿਤੇ ਗਰਮੀ ਵਧਾ ਦਿੰਦਾ। ਅਤੇ ਇਹ ਗਰਮੀ ਹੈ ਜਿਹੜੀ ਉਹ ਕਿਤੇ ਨਾ ਕਿਤੇ ਹਾਲੇ ਵੱਧ ਰਹੀ ਹੈ ਦਿਨ ਦੇ ਵੇਲੇ। ਇਹ ਜਿਹੜੀ ਹੈ ਪ ਦੋ, ਤਿੰਨ, ਚਾਰ, ਪੰਜ ਨਵੰਬਰ ਤੱਕ ਜਿਹੜੀ ਇਸੇ ਤਰੀਕੇ ਨਾਲ ਬਣੀ ਰਹੇਗੀ। ਉਸ ਤੋਂ ਬਾਅਦ ਥੋੜ੍ਹਾ ਥੋੜ੍ਹਾ ਫਰਕ ਜਿਹੜਾ ਇਹ ਉਹ ਦਿਨ ਦੇ ਤਾਪਮਾਨ ਵਿੱਚ ਵੀ ਪੈਣਾ ਸ਼ੁਰੂ ਹੋ ਜਾਊਗਾ, ਦਿਨ ਦਾ ਤਾਪਮਾਨ ਵੀ ਠੰਡਾ ਹੋਣਾ ਸ਼ੁਰੂ ਹੁੰਦਾ ਹੋਇਆ ਦਿਖਾਈ ਦੇਵੇਗਾ। ਅਤੇ ਪੰਦਰਾਂ ਨਵੰਬਰ ਤੋਂ ਬਹੁਤ ਜ਼ਿਆਦਾ ਅਸਰ ਪਵੇਗਾ, ਜਾਣੀ ਕਿ ਤੀਹ ਡਿਗਰੀ ਤੋਂ ਥੱਲੇ ਜਿਹੜਾ ਤਾਪਮਾਨ ਹੈ ਉਹ ਪੰਦਰਾਂ ਨਵੰਬਰ ਤੋਂ ਪੰਜਾਬ ਦੇ ਵਿੱਚ ਦੇਖਿਆ ਜਾਵੇਗਾ। ਐਵਰੇਜ ਤਾਪਮਾਨ ਪੰਦਰਾਂ ਨਵੰਬਰ ਦੇ ਜਿਹੜੇ ਨੇੜੇ ਤੇੜੇ ਜਿਹੜਾ ਹੁੰਦਾ ਹੈ ਉਹ ਅਠਾਈ, ਸਤਾਈ, ਅਠਾਈ, ਉਨੱਤੀ ਡਿਗਰੀ ਦੇ ਨੇੜੇ ਤੇੜੇ ਦੇਖਿਆ ਜਾਂਦਾ ਹੈ, ਅਗਰ ਪਿਛਲੇ ਸਾਲਾਂ ਦੀ ਗੱਲ ਕਰੀਏ। ਇਹ ਬਾਕੀ ਜਿਹੜੀ ਸਰਦ ਰੁੱਤ ਹੈ ਉਹ ਲਗਾਤਾਰ ਬਣੀ ਰਹੇਗੀ, ਠੀਕ ਹੈ, ਜਿਸ ਤਰੀਕੇ ਨਾਲ ਅੱਗੇ ਵੀ ਆਉਂਦੀ ਹੈ, ਪਰ ਇਸ ਸਾਲ ਥੋੜ੍ਹੀ ਜਿਹੀ ਇੱਕ ਜਾਂ ਦੋ ਡਿਗਰੀ ਤਾਪਮਾਨ ਹੋਰ ਘੱਟ ਦੇਖਣ ਨੂੰ ਮਿਲ ਸਕਦੇ ਨੇ। ਲਾ ਨੀਨਾ ਦਾ ਜਿਹੜਾ ਆਪਣਾ ਅਸਰ ਹੈ ਉਹ ਦੇਖਣ ਨੂੰ ਮਿਲੂਗਾ। ਇਹ ਲਾ ਨੀਨਾ ਇੱਕ ਮੌਸਮੀ ਵਰਤਾਰਾ ਹੈ ਜਿਹੜਾ ਕਿ ਪੂਰੇ ਵਿਸ਼ਵ ਦੇ ਉੱਪਰ ਇਸ ਦਾ ਅਸਰ ਹੁੰਦਾ, ਕਿਉਂਕਿ ਇਹ ਹਵਾਵਾਂ ਹੁੰਦੀਆਂ ਨੇ ਜਾਂ ਕਹਿ ਲਈਏ ਆਪਾਂ ਤੇ ਕਹਿੰਦਾ ਵਰਤਾਰਾ ਜਿਹੜਾ ਕਿ ਪੂਰੇ ਵਿਸ਼ਵ ਦੇ ਉੱਪਰ ਘੁੰਮਦਾ ਰਹਿੰਦਾ ਜਿਵੇਂ ਜਿਵੇਂ ਰੁੱਤ ਬਦਲਦੀ ਹੈ। ਅਤੇ ਇਸ ਸਾਲ ਜਿਹੜਾ ਆਪਾਂ ਕਹਿ ਲਈਏ ਨੋਰਥ ਪੋਲ ਵਾਲੇ ਪਾਸੇ, ਯਾਨੀ ਕਿ ਅਮੈਰੀਕਾ, ਕੈਨੇਡਾ, ਇਹਨਾਂ ਇਲਾਕਿਆਂ ਵਿੱਚ ਵੀ ਠੰਡ ਜ਼ਿਆਦਾ ਦੇਖਣ ਨੂੰ ਮਿਲੂਗੀ। ਭਾਰਤ ਦੇ ਸਬ ਕੰਟੀਨੈਂਟ ਹੋ ਗਿਆ, ਏਸ਼ੀਆ ਹੋ ਗਿਆ, ਇਹਦੇ ਵਿੱਚ ਜ਼ਿਆਦਾ ਹੋਊਗੀ। ਆਸਟ੍ਰੇਲੀਅਨ ਜਿਹੜਾ ਸਬ ਕੰਟੀਨੈਂਟ ਹੈ ਇਹਦੇ ਵਿੱਚ ਥੋੜ੍ਹੀ ਜਿਹੀ ਠੰਡ ਜਿਹੜੀ ਹੈ ਉਹ ਫਿਲਹਾਲ ਪੈ ਰਹੀ ਹੈ ਜਿਸ ਤਰੀਕੇ ਨਾਲ ਮੌਸਮ ਬਣਿਆ ਹੋਇਆ, ਪਰ ਉੱਥੋਂ ਹੌਲੀ ਹੌਲੀ ਜਿਹੜੀ ਆ ਉਹ ਸਰਦ ਰੁੱਤ ਜਿਹੜੀ ਹੈ ਘੱਟ ਹੁੰਦੀ ਦਿਖਾਈ ਦੇਵੇਗੀ। ਬਾਕੀ ਜੋ ਵੀ ਵਰਤਾਰੇ ਹੋਣਗੇ ਸਮੇਂ ਸਮੇਂ 'ਤੇ ਅਸੀਂ ਅਪਡੇਟ ਦਿੰਦੇ ਰਵਾਂਗੇ। ਤਾਂ ਹੀ ਵਾਰ-ਵਾਰ ਰਿਕੁਐਸਟ ਕਰਦੇ ਆ, ਚੈਨਲ ਸਬਸਕ੍ਰਾਈਬ ਕਰ ਲਓ, ਬੈਲ ਆਈਕਨ ਪ੍ਰੈਸ ਕਰ ਦਿਓ। ਮਿਲਦੇ ਆ ਜਲਦ ਅਗਲੀ ਵੀਡੀਓ ਵਿੱਚ। ਧੰਨਵਾਦ ਸਾਰੇ ਦਰਸ਼ਕ ਵੀਰ ਭੈਣ ਭਰਾਵਾਂ ਦਾ।